ਕਿ ਦਵਾਈਆਂ ਦੀ ਆਪਾਂ ਜੇ ਗੱਲ ਕਰੀਏ, ਦਵਾਈਆਂ ਦੇ ਨਾਲ ਕਈ ਵਾਰ ਪਸ਼ੂ ਠੀਕ ਹੁੰਦਾ, ਕਿਸੇ ਵੇਲੇ ਨਹੀਂ ਵੀ ਹੁੰਦਾ। ਦਵਾਈ ਐਕਸਪਾਇਰ ਹੋਣ ਦਾ ਡਰ ਹੁੰਦਾ, ਪਰ ਜਿਹੜੇ ਇਹ ਮਸਾਲੇ ਆ, ਇਹ ਸਦੀਆਂ ਪੁਰਾਣੇ ਸਮੇਂ ਤੋਂ ਚੱਲੇ ਆ ਰਹੇ ਆ, ਇਹ ਐਕਸਪਾਇਰ ਨਹੀਂ ਹੋ ਸਕਦੇ ਕਦੀ। ਤਜਰਬਾ ਤੁਹਾਡਾ ਨਾ ਐਕਸਪਾਇਰ ਹੋਵੇ। ਕੀ ਆਪਾਂ ਵੱਲੇ ਮੰਡੀ ਘੁੰਮ ਰਹੇ ਸੀ ਤੇ ਆਪਾਂ ਨੂੰ ਆ ਜਿਹੜੇ ਪਸ਼ੂਆਂ ਦੇ ਚਾਰੇ ਹੁੰਦੇ ਨੇ, ਉਹਨਾਂ ਦੇ ਨਾਲ ਮਸਾਲੇ ਮਸੂਲੇ ਘੋੜੀਆਂ ਦੇ, ਪਸ਼ੂਆਂ ਦੇ, ਉਹ ਆਪਾਂ ਉਸ ਦੁਕਾਨ ਤੇ ਆਏ ਆ। ਤੇ ਜਿਹੜੇ ਮਸਾਲਿਆਂ ਬਾਰੇ ਤੁਸੀਂ ਜਾਣਦੇ ਨਹੀਂ ਜੇ, ਜਿਹੜੇ ਵੱਡੇ ਵੱਡੇ ਇਲਾਜ ਕਰ ਸਕਦੇ ਨੇ, ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਮਸਾਲੇ ਬਚਾ ਸਕਦੇ ਨੇ, ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਣੇ ਆ। ਇਹ ਭਾਈ ਵਿਚਾਰਾ ਇੱਥੇ ਮਸਾਲੇ ਵੇਚ ਰਿਹਾ ਮੰਡੀ ਦੇ ਵਿੱਚ, ਇਹਦੇ ਨਾਲ ਗੱਲਬਾਤ ਕਰਦੇ ਆ ਕਿਹੜੇ ਸਮੇਂ ਪਸ਼ੂ ਨੂੰ ਕਿਹੜਾ ਮਸਾਲਾ ਜਿਹੜਾ ਵਾ ਚੰਗਾ ਵਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਕਿੱਥੋਂ ਆਏ ਤੁਸੀਂ?
ਅਸੀਂ ਯੂਪੀ ਤੋਂ ਜੀ।
ਯੂਪੀ ਤੋਂ ਆਏ ਸਪੈਸ਼ਲ?
ਸਪੈਸ਼ਲ ਜੀ।
ਮੰਡੀ ਦੇ ਵਿੱਚ?
ਹਾਂ ਜੀ, ਸਾਰੀ ਮੰਡੀ ਲਾਉਂਦੇ ਅਸੀਂ, ਬਟੇਸਰ ਲਾਉਂਦੇ, ਅੰਮ੍ਰਿਤਸਰ ਮੰਡੀ ਲਾਉਂਦੇ, ਪੁਸ਼ਕਰ ਲਾਉਂਦੇ, ਸਾਰਨ ਖੇੜਾ ਲਾਉਂਦੇ, ਮਾਲਾ ਗਾਉਂ ਲਾਉਂਦੇ, ਜਿੰਨੇ ਵੀ ਇੰਡੀਆ 'ਚ ਮੇਲੇ ਹੈਗੇ ਸਾਰੇ ਲਾਉਂਦੇ।
ਤੇ ਮਸਾਲੇ ਕਿੱਥੋਂ ਲੈ ਕੇ ਆਏ ਤੁਸੀਂ?
ਅਸੀਂ ਤਾਂ ਦਿੱਲੀ ਤੋਂ ਲੈ ਕੇ ਆਉਂਦੇ ਭਾਈ।
ਤੇ ਦਿੱਲੀ ਤੋਂ ਲੈ ਕੇ ਆਉਂਦੇ?
ਹਾਂਜੀ।
ਦੱਸੋ, ਦਿਖ- ਦਿਖਾਓ ਸਾਨੂੰ ਕਿਹੜਾ ਕਿਹੜਾ ਮਸਾਲਾ ਵੀ ਕਰਦੇ ਨਾਲ ਹੀ ਕੈਮਰਾ।
ਇਹ ਹੁੰਦਾ ਜੀ ਕੜੂ।
ਅੱਛਾ।
ਜਿਹੜੇ ਘੋੜੀਆਂ 'ਚ ਪੈਰਾਂ 'ਚ ਪਾਣੀ ਆ ਜਾਂਦਾ, ਮੱਝਾਂ ਗਾਵਾਂ ਨੂੰ ਜੇਰਬਾਦ ਹੋ ਜਾਂਦਾ, ਵੰਨਾ ਸੂਜ ਜਾਂਦਾ, ਉਸਮੇਂ ਕੰਮ ਕਰਦਾ।
ਅੱਛਾ। ਇਹ ਕੜੂ ਹੁੰਦਾ, ਇਹ ਕਿੱਥੋਂ ਮਿਲਦਾ ਜੀ?
ਹਾਂਜੀ, ਕੜੂ ਹੁੰਦਾ।
ਪੰਜਾਬ 'ਚ ਮਿਲ ਜਾਂਦਾ ਜੀ?
ਹਾਂਜੀ, ਸਾਰੇ ਥਾਂ ਮਿਲ ਜਾਂਦਾ।
ਅੱਛਾ।
ਇਹ ਕੋੜ ਤੁੰਮਾ ਹੁੰਦਾ ਜੀ, ਜਿਹੜੀ ਵਾਏ ਹੋ ਜਾਂਦੀ ਜਾਨਵਰਾਂ ਨੂੰ।
ਕੋੜ ਤੁਮਾ। ਅੱਛਾ।
ਹਾਂ, ਘੋੜੀਆਂ ਨੂੰ, ਡੰਗਰਾਂ ਨੂੰ ਜੀ ਵਾਏ ਹੋ ਜਾਂਦੀ।
ਇਹ ਵਾਈ ਤੋਂ ਬਚਾਉਂਦਾ।
ਆਹ ਕੇਸੂ ਫੂਲ ਹੁੰਦਾ, ਜਿਹੜੀ ਮੱਝਾਂ ਗਾਵਾਂ ਘੋੜੀਆਂ ਚਰਬੀ ਮਾਰਦੀ ਜੀ।
ਕੀ ਹੁੰਦਾ ਇਹ? ਇਹਦਾ ਨਾਮ ਕੀ ਆ?
ਕੇਸੂ ਫੂਲ ਜੀ।
ਕੇਸੂ ਫੂਲ।
ਹਾਂਜੀ। ਆਹ ਹਾਂਜੀ ਫੂਲ।
ਇਹ ਫੁੱਲ ਆ।
ਇਹ ਸਰਨਾਈ ਪੱਤੀ ਹੁੰਦੀ, ਜਿਹੜੀ ਗੈਸ ਕਬਜ਼ ਹੋ ਜਾਂਦੀ ਜੀ।
ਠੀਕ ਆ।
ਆਹ ਬੇਲਗਿਰੀ ਹੁੰਦੀ ਜੀ, ਜਿਹੜਾ ਲੀਵਰ ਤੋਂ ਗਰਮੀ ਹੋ ਜਾਂਦੀ।
ਆ ਵਿਖਾਈ ਜਾ ਨਾਲ ਨਾਲ ਭਾਈ।
ਮੱਝਾਂ ਗਾਵਾਂ ਘੋੜੀਆਂ, ਮੱਝਾਂ ਗਾਵਾਂ ਪਿੱਛੇ ਦਿਖਾ ਦਿੰਦੀ, ਘੋੜੀਆਂ ਹੁੱਕਦੀਆਂ, ਲੀਵਰ 'ਚ ਗਰਮੀ ਹੋ ਜਾਂਦੀ।
ਅੱਛਾ।
ਆਹ ਸੁੱਕਾ ਆਂਵਲਾ ਹੁੰਦਾ ਜੀ, ਹਾਜ਼ਮੇ ਕੇ ਲਈ ਹੁੰਦਾ ਜੀ।
ਅੱਛਾ।
ਹਾਂਜੀ। ਆਹ ਪਹਾੜੀ ਗਲੋ ਹੁੰਦੀ ਜੀ, ਜਿਹੜਾ ਟਾਈਫਾਇਡ ਬੁਖਾਰ ਹੋ ਜਾਂਦਾ ਜੀ।
ਅੱਛਾ।
ਹਾਂਜੀ।
ਆ ਦੇਖੋ ਭਾਈ।
ਆਹ ਹੁੰਦਾ ਅਰਜੁਨ ਛਾਲ ਜੀ, ਜਿਹੜੇ ਘੋੜੀਆਂ ਦਾ ਡੰਗਰਾਂ ਦਾ ਬੀਪੀ ਘਟਦਾ ਵੜਦਾ ਜੀ।
ਅੱਛਾ।
ਆਹ ਹੁੰਦਾ ਪਹਾੜੀ ਨੀਮ, ਜਿਹੜਾ ਅੰਤਾਂ ਮੇ ਇਨਫੈਕਸ਼ਨ ਹੋ ਜਾਂਦੀ, ਬੰਦ ਕੀ ਸ਼ਿਕਾਇਤ ਲੱਗ ਜਾਂਦੀ ਜਾਨਵਰਾਂ ਨੂੰ।
ਅੱਛਾ।
ਹਾਂਜੀ।
ਇਹ
ਇਹ ਹਰੜ ਹੁੰਦੀ ਜੀ, ਹਰੜ ਕਬਜ਼ ਹੋ ਜਾਂਦੀ ਜਿਹੜੀ।
ਹਰੜ। ਹਾਂ, ਠੀਕ ਹੈ।
ਆਹ ਸੁੱਕਾ ਅਨਾਰ ਬੋਲਦੇ ਜੀ ਇਹਨੂੰ, ਜਿਹੜਾ ਮੈਦਾ ਕਮਜ਼ੋਰ ਹੋ ਜਾਂਦਾ, ਪਤਲਾ ਗੋਵਾ ਕਰਦਾ ਜਾਨਵਰ।
ਅੱਛਾ। ਅੱਛਾ।
ਹਾਂਜੀ। ਇਹ ਕੋਈ ਚੀਜ਼ ਨਹੀਂ। ਆਹ ਚਿਰਾਇਤਾ ਹੁੰਦਾ ਜੀ, ਚਿਰਾਇਤਾ, ਜਿਹੜਾ ਲੇਊ ਸੰਗੜਾ ਹੋ ਜਾਂਦਾ, ਟੇਕ ਕੀ ਸ਼ਿਕਾਇਤ ਆ ਜਾਂਦੀ ਜਾਨਵਰ।
ਚਰਾਇਤਾ। ਚਿਰਾਇਤਾ।
ਆਹ ਕੜੂ ਬੜਛ ਹੁੰਦਾ ਜੀ, ਜਿਹੜੇ ਕੀੜੇ ਮਲਫ ਹੋ ਜਾਂਦੇ ਢਿੱਡ ਦੇ ਵਿੱਚ ਜਾਨਵਰ ਹੋ ਕੇ।
ਅੱਛਾ, ਟੈਗ ਦੀ ਸ਼ਿਕਾਇਤ। ਅੱਛਾ ਜੀ।
ਆਹ ਮੇਂਢ ਫਲ ਹੁੰਦੇ ਹੈ ਜੀ, ਜਿਹੜੇ ਘੋੜੀਆਂ ਨੂੰ ਡੰਗਰਾਂ ਨੂੰ ਵਾਏ ਦਾ ਪਾਣੀ ਨਿਕਲਦਾ ਨਾਕ ਥਾਣੀ ਜੀ।
ਹੂੰ। ਅੱਛਾ।
ਹਾਂਜੀ।
ਲੋ ਵੀ, ਸਾਰੇ ਮਸਾਲਿਆਂ ਦੇ ਆਪਾਂ ਰੇਟ ਵੀ ਪੁੱਛਾਂਗੇ।
ਆਹ ਹੁੰਦਾ ਜੀ, ਆਹ ਹੁੰਦਾ ਡੋਡੀ ਪਨੀਰ ਜੀ, ਜਿਹੜੇ ਘੋੜੀਆਂ ਡੰਗਰਾਂ ਨੂੰ ਸੁੱਕੜਾ ਹੋ ਜਾਂਦਾ ਜੀ।
ਡੋਡੀ ਪਨੀਰ ਹੈ।
ਡੋਡੀ ਪਨੀਰ। ਆਹ ਕਾਲੀ ਜੀਰੀ ਹੁੰਦੀ ਜੀ, ਵਾਈ ਨੂੰ ਮਾਰਦੀ ਜੀ।
ਲੈ ਵੀ। ਅੱਛਾ। ਅੱਛਾ ਜੀ।
ਆਹ ਹੁੰਦੀ ਜੀ ਅਲਸੀ, ਜਿਹੜਾ ਅਲਸੀ ਦਾ ਤੇਲ ਵੀ ਪਿਲਾਉਂਦੇ ਚਮਕ ਵਾਸਤੇ।
ਆ ਇਹ ਅਲਸੀ ਦਾ ਨਾਰਮਲ ਚਲੋ ਪਤਾ ਜੀ।
ਹਾਂਜੀ। ਆਹ ਅਜਵੈਣ ਹੁੰਦੀ ਜੀ, ਚਾਰੇ ਜਵੈਣਾ ਹਾਜ਼ਮੇ ਕੇ ਲਈ ਹੁੰਦਾ।
ਜਵੈਣ।
ਆ ਅੰਬਾ ਹਲਦੀ ਹੋਤੀ ਹੈ ਜੀ, ਜਿਹੜੇ ਅੰਤਾਂ ਮੇਂ ਇਨਫੈਕਸ਼ਨ ਕਰਕੇ ਸੋਜ ਪੈ ਜਾਂਦੀ, ਪਸ਼ੂ ਕੋਈ ਵੀ ਬੰਦਾ ਨਹੀਂ, ਮੱਝਾਂ ਗਾਵਾਂ ਹੋ, ਇਸਮੇਂ ਡੰਗਰ ਹੋ।
ਅੱਛਾ। ਅੱਛਾ, ਉਹ ਜੀ।
ਆ ਪਲਾਵੇ ਹੁੰਦੇ ਜੀ, ਜਿਹੜੇ ਡੰਗਰਾਂ ਨੂੰ ਬੋਲਣ ਵਾਸਤੇ ਦਿੰਦੇ ਪਲਾਵੇ, ਹਰ ਇੱਕ ਦੁਨੀਆ ਜਾਣਦੀ ਹੈ।
ਅੱਛਾ। ਭੁਲਾਵੇ। ਅੱਛਾ।
ਆ ਕੋਚ ਬੀਜ ਹੁੰਦੇ ਜੀ, ਤਾਕਤ ਕੇ ਲਈ ਹੁੰਦਾ ਜੀ।
ਅੱਛਾ।
ਜੋਖਾਰ ਹੁੰਦਾ, ਜਿਹੜੇ ਜਾਨਵਰ ਨੂੰ ਬਾਥਰੂਮ ਦਾ ਬੰਦ ਪੈ ਜਾਂਦਾ ਜੀ।
ਅੱਛਾ।
ਆ ਮੇਥੇ ਤਾਰਾ ਮੀਰਾ ਹੁੰਦਾ ਜੀ, ਸਾਈਲਿੰਗ ਵਾਸਤੇ ਹੁੰਦਾ ਜੀ। ਆ ਕੜੀ ਪੱਤਾ ਹੁੰਦਾ, ਕਬਜ਼ ਬਣ ਜਾਂਦੀ ਘੋੜੇ ਨੂੰ, ਡੰਗਰਾਂ ਨੂੰ।
ਅੱਛਾ। ਅੱਛਾ।
ਆ ਮਗਾ ਹੁੰਦੀ ਜੀ, ਕੁੱਚੜ ਮਗ, ਜਿਹੜੇ ਬ- ਲੀਦ ਥਾਣੀ ਘੋੜੀਆਂ ਪਾਣੀ ਮਾਰਦੀ, ਮੱਝਾਂ ਗਾਵਾਂ ਦਾ ਮੋਕ ਲੱਗ ਜਾਂਦੀ ਜੀ।
ਅੱਛਾ। ਅੱਛਾ। ਹੂੰ।
ਇਹ ਸਾਰੀ ਚੀਜ਼ਾਂ ਮਿਲਾ ਕੇ।
ਇਹ ਕੀ ਆ?
ਇਹ ਬਾਈ ਤੋਤਰੀ ਹੁੰਦੀ, ਜਿਹੜੀ ਘੋੜੇ ਨੂੰ ਵਾਏ ਹੋ ਜਾਂਦੀ, ਡੰਗਰਾਂ ਨੂੰ ਵਾਏ ਹੋ ਜਾਂਦੀ, ਵਾਏ ਕਰਕੇ ਦੁੱਧ ਤੋਂ ਭੱਜ ਜਾਂਦਾ ਡੰਗਰ।
ਇਹ
ਇਹ ਪਿਸਾ ਹੁਆ ਮਾਲ ਹੈਗਾ ਜੀ, ਇਹ तो ਡੰਗਰਾਂ ਵਾਸਤੇ ਹਾਂ, ਰਲਾ ਕੇ ਸਾਰੀ ਚੀਜ਼ਾਂ ਹੈ।
ਰਲਾ ਦਿੱਤਾ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜਿੰਨੇ ਵੀ ਮਸਾਲੇ ਵਿਖਾਏ ਆ, ਇਹਨਾਂ ਵਿੱਚੋਂ ਸਾਰੇ ਘੋੜੇ ਤੇ ਮੱਝਾਂ ਲੈ ਸਕਦੇ ਆ ਕਿ ਜਾਂ ਘੋੜਿਆਂ ਲਈ ਵੱਖਰੇ ਨੇ?
ਹਾਂ ਜੀ, ਦੇਖੋ ਜੀ, ਡੋਜ਼ ਮੁਖਤਾਰ ਚੇਂਜ ਹੋ ਜਾਂਦੀ, ਡੋਜ਼ ਅਲੱਗ ਅਲੱਗ ਹੋ ਜਾਂਦੀ।
ਕੋਈ ਵੀ ਲੈ ਸਕ ਅੱਛਾ ਅੱਛਾ, ਡੋਜ਼ ਮਸਾਲੇ ਮੱਝਾਂ ਵੀ ਲੈ ਸਕਦੀਆਂ ਵਾ।
ਹਾਂ, ਮੱਝਾਂ ਵੀ ਲੈ ਸਕਦੇ, ਗਾਵਾਂ ਵਾਸਤੇ ਵੀ ਲੈ ਸਕਦੇ, ਬੋਤੇ ਵਾਸਤੇ ਵੀ, ਬੱਕਰੀਆਂ ਵਾਸਤੇ ਵੀ ਜੀ, ਹਰ ਇੱਕ ਜਾਨਵਰ ਵਾਸਤੇ ਬਣਾ ਕੇ ਤਿਆਰ ਕਰਕੇ ਦਿੰਦੇ ਸਾਹਮਣੇ ਨਾਲ।
ਜਿੰਨੇ ਵੀ ਰੋਗ ਆਉਂਦੇ ਨਾ ਪਸ਼ੂਆਂ ਨੂੰ, ਜਿੰਨੇ ਵੀ ਰੋਗ ਆ, ਸਾਰੇ ਰੋਗਾਂ ਦੇ ਇਹ ਮਸਾਲੇ ਨੇ, ਸਾਰੇ ਪੰਜਾਬ 'ਚ ਮਿਲ ਜਾਂਦੇ ਨੇ।
ਹਰ ਇੱਕ
ਵੇਖੋ, ਪੰਜਾਬੀ ਇਹਨਾਂ ਤੋਂ ਕਿੰਨੇ ਦੂਰ ਹੋ ਗਏ ਆ ਤੇ ਵਿਚਾਰੇ ਯੂਪੀ ਤੋਂ ਆ ਕੇ ਇੱਥੇ ਆ ਕੇ ਮਸਾਲੇ ਵੇਚਣ ਡਏ ਆ। ਸਪਲੀਮੈਂਟ ਜੇ ਆਪਾਂ ਬਾਜ਼ਾਰਾਂ 'ਚ ਲੈਣ ਚੱਲੀਏ ਤੇ ਕੋਈ ਹੱਦ ਹੀ ਨਹੀਂ ਆ। ਨਵੇਂ ਤੋਂ ਨਵਾਂ ਬ੍ਰਾਂਡ, ਨਵੇਂ ਤੋਂ ਨਵਾਂ ਰੇਟ, ਨਵੇਂ ਤੋਂ ਨਵਾਂ ਮੈਡੀਕਲ ਸਟੋਰ ਦੇ ਉੱਪਰ ਆਪਾਂ ਜਾ ਕੇ ਇਸ਼ਤਿਹਾਰਾਂ ਦੇ ਵਿੱਚ ਵੀ ਦੇਖਦੇ ਆ। ਸੋ ਇਹਨਾਂ ਮਸਾ ਇਹ ਪੁਰਾਤਨ ਮਸਾਲੇ ਨੇ ਸਾਰੇ ਸਾਰੇ, ਇਹਨਾਂ ਬਾਰੇ ਜਾਣਕਾਰੀ ਬਹੁਤ ਜ਼ਰੂਰੀ ਹੈ ਜਿਹੜੇ ਪਸ਼ੂ ਰੱਖਦੇ ਨੇ। ਸੋ ਬਾਈ ਜੀ, ਤੁਸੀਂ ਯੂਪੀ ਤੋਂ ਸਪੈਸ਼ਲ ਆਉਂਦੇ ਜੇ, ਹਨਾ ਜੀ?
ਸਪੈਸ਼ਲ ਆਉਂਦੇ ਜੀ, ਅਸੀਂ ਆਨਲਾਈਨ ਵੀ ਭੇਜ ਦਿੰਦੇ ਮਸਾਲਾ, ਕੋਰੀਅਰ ਵੀ ਕਰ ਦਿੰਦੇ, ਕੋਈ ਬਾਹਰ ਬੈਠਾ ਬੰਦਾ ਉਸਕੇ ਲਈ ਇਸ ਪੇ ਕੋਰੀਅਰ ਵੀ ਕਰ ਦਿੰਦੇ ਅਸੀਂ।
ਤੁਸੀਂ ਇਹ ਇਹਨੂੰ ਪੀਸ ਕੇ ਬਣਾਓ, ਪੀਸ ਕੇ ਦਿੰਦੇ?
ਟਰਾਂਸਪੋਰਟ ਪੀਸ ਕੇ ਜੀ, ਉਹ ਆਪਣੀ ਮਸ਼ੀਨ ਲੱਗੀ ਜੀ ਸਾਹਮਣੇ।
ਮਸ਼ੀਨ ਦਿਖਾਓਗੇ?
हाँ जी, दिखावेंगे मशीन।
ਠੀਕ ਆ ਜੀ। ਇਹ ਜਿਹੜੀ ਮਸ਼ੀਨ ਨਾਲ ਮਸਾਲੇ ਪੀਂਹਦੇ ਆ, ਆਪਾਂ ਤੁਹਾਨੂੰ ਮਸ਼ੀਨ ਵੀ ਵਿਖਾਵਾਂਗੇ ਹੁਣ, ਤੇ ਪੀਸ ਕੇ ਮਸਾਲਾ ਕਿਵੇਂ ਬਣ ਜਾਂਦਾ ਵਾ ਉਹ ਵੀ ਦਿਖਾਵਾਂਗੇ।
ये अपनी मशीन होंदी जी, इस मशीन में पीस के देते हैं।
ਠੀਕ ਆ ਜੀ। ਅੱਛਾ, ਆਹ ਜਿਹੜੀ ਮਸ਼ੀਨ ਦੇ ਨਾਲ ਇਹ ਪੀਂਹਦੇ ਆ ਮਸਾਲੇ।
हाँ जी, ਆਪਾਂ ਦੋ ਚਾਰ ਆ ਜਾਂਦੀ, ਜਿਹੜਾ ਮੱਝਾਂ ਗਾਵਾਂ ਬੰਦੀਆਂ ਨਹੀਂ, ਬੰਦ ਕੀ ਸ਼ਿਕਾਇਤ ਆ ਜਾਂਦੀ, ਕੋਈ ਥਣਾ ਮੇ ਛਿੱਡੀ ਚੀਚੜੇ ਆ ਜਾਂਦੀ, ਗਿਲਟੀ ਆ ਜਾਂਦੀ।
ਹੂੰ। ਮੈਨੂੰ ਇੱਕ ਗੱਲ ਦੱਸੋ ਵੀ ਇਹ ਮਸਾਲਿਆਂ ਬਾਰੇ ਇੰਨੀ ਜਾਣਕਾਰੀ ਲਈ ਕਿੱਥੋਂ?
ਇਸੀ ਦਾਦੇ ਪੜਦਾਦੇ ਇਸੀ ਕੰਮ ਨੂੰ ਕਰਦੇ ਆਏ ਜੀ।
ਅੱਛਾ, ਦਾਦੇ ਪੜਦਾਦਿਆਂ ਤੋਂ ਹੀ।
ਮੈਂ ਤੀਸਰੀ ਪੀੜ੍ਹੀ 'ਚ ਇਸ ਕੰਮ ਨੂੰ ਬੜਾ ਜੀ।
ਅੱਛਾ, ਹੁਣ ਤੁਹਾਡੇ ਕੋਲੋਂ ਕਿਸੇ ਨੇ ਲੈਣੇ ਹੋਣ ਮਸਾਲੇ ਤੇ ਕਿਵੇਂ ਉਹ ਤੁਹਾਡੇ ਕੋਲੋਂ ਕਿਵੇਂ ਕੰਟੈਕਟ ਕਰੇ ਕਿਸਾਨ ਤੁਹਾਡੇ ਨਾਲ?
ਹਾਂ ਹਾਂਜੀ,
ਬਚਿੱਤਰ ਸਿੰਘ, ਮਾੜਾ ਜਿਹਾ ਵੀਰ ਨਾਲ ਕਰੋ।
ਸਾਡਾ ਨੰਬਰ ਲੈ ਲਓ ਜੀ, ਜੇ ਆਪਣੇ ਪੰਜਾਬ ਦਾ ਹੈਗਾ ਬੰਦਾ ਅਸੀਂ ਉੱਥੇ ਹੀ ਚੱਲ ਜਾਵਾਂਗੇ, ਜਿਹੜੇ ਗੁਜਰਾਤ, ਮਹਾਰਾਸ਼ਟਰ, ਰਾਜਸਥਾਨ 'ਚ ਹੈਗਾ ਬੰਦਾ ਉਹਨੂੰ ਕੋਰੀਅਰ ਕਰ ਦਿੰਦੇ ਹਾਂ ਅਸੀਂ।
ਨਹੀਂ, ਤੁਹਾਡੀਆਂ ਕਿਤੇ ਦੁਕਾਨਾਂ ਦੁਕਾਨਾਂ ਦਾ ਸਮਾਨ ਨਹੀਂ ਜਾਂਦਾ?
ਨਹੀਂ, ਦੁਕਾਨ ਨਹੀਂ ਹੈਗੀ ਆਪਣੀ, ਚਲਦੀ ਫਿਰਦੀ ਦੁਕਾਨ ਯਹੀ ਹੈਗੀ ਜੀ ਗਾੜੀ 'ਚ ਹੀ।
ਤੁਹਾਡੇ ਕੋਲੋਂ ਕਿਸੇ ਨੇ ਮਸਾਲਾ ਮੰਗਵਾਉਣਾ ਹੋਵੇ, ਜਾਣਕਾਰੀ ਲੈਣੀ ਹੋਵੇ ਤੇ ਕੰਟੈਕਟ ਨੰਬਰ ਦੱਸ ਦਿਓ।
ਕੰਟੈਕਟ ਨੰਬਰ ਆਪਣਾ ਸਤਾਸੀ ਨੌ ਸੌ ਅਠਾਰਾਂ ਸਤਾਰਾਂ ਸੱਤ ਸੌ ਚੌਵੀ।
ਇੱਕ ਵਾਰ ਫੇਰ ਦੱਸ ਦਿਓ ਜੀ।
ਸਤਾਸੀ ਨੌ ਸੌ ਅਠਾਰਾਂ ਸਤਾਰਾਂ ਸੱਤ ਸੌ ਚੌਵੀ, ਇਹ ਆਪਣਾ ਕੰਟੈਕਟ ਨੰਬਰ ਹੈਗਾ ਜੀ। ਰਾਤ ਨੂੰ ਕਰੋ, ਦਿਨ ਨੂੰ ਕਰੋ ਫੋਨ, ਕਿਸੇ ਵੀ ਟਾਈਮ ਕਰ ਸਕਦੇ, ਚੌਵੀ ਘੰਟੇ ਖੁੱਲਾ ਰਹਿੰਦਾ ਸਾਡਾ ਫੋਨ।
ਠੀਕ ਹੈ ਜੀ। ਸੋ ਸੱਜਣੋ, ਇਹ ਆਪਾਂ ਤੁਹਾਨੂੰ ਮਸਾਲੇ ਵਿਖਾਏ, ਇੱਕ ਵਾਰ ਫੇਰ ਵੇਖ ਲਓ। ਇਹ ਵਿਚਾਰੇ ਆ ਸਾਰੇ ਯੂਪੀ ਤੋਂ ਆਏ ਆ ਜੀ?
ਹਾਂਜੀ, ਇਹ ਆਪਣੀ
ਆਹ ਦੇਖੋ ਜੀ, ਆਹ ਜਿਹੜੇ ਮਸਾਲੇ ਆ
ਹੈਗੀ ਆਪਣੇ ਕੋਲ।
ਆ ਸਾਰੇ ਮਸਾਲੇ ਜਿਹੜੇ ਆ ਨਾ, ਇਹ ਪਸ਼ੂਆਂ ਦੇ ਰੋਗਾਂ ਵਾਸਤੇ ਆ ਜੀ। ਇਹ ਇਹਨਾਂ ਦੇ ਬਾਰੇ ਜਾਣਕਾਰੀ ਆਪਾਂ ਨੂੰ ਬਹੁਤ ਜ਼ਰੂਰੀ ਆ। ਜੇ ਨਹੀਂ ਵੀ ਜਾਣਕਾਰੀ ਆਪਾਂ ਨੂੰ ਹੁਣ ਹੈਗੀ ਤੇ ਆਪਾਂ ਉਹ ਆਪਾਂ ਇਹਨਾਂ ਦੇ ਕੋਲੋਂ ਮੋਬਾਈਲ ਨੰਬਰ ਤੁਹਾਨੂੰ ਦੇ ਦਿੱਤਾ ਵਾ।
ਉਹ ਲੈ ਸਕਦਾ ਜਾਣਕਾਰੀ।
ਮੋਬਾਈਲ ਨੰਬਰ ਦੇ ਉੱਪਰ ਇਹਨਾਂ ਕੋਲ ਮੱਝ ਦੇ ਬਾਰੇ, ਘੋੜਿਆਂ ਦੇ ਬਾਰੇ ਜਾਣਕਾਰੀ ਲੈ ਸਕਦੇ ਜੇ ਤੇ ਇਹਨਾਂ ਦੇ ਕੋਲੇ ਮਸਾਲੇ ਤੁਸੀਂ ਲੈ ਸਕਦੇ ਜੇ। ਬਾਕੀ ਦਵਾਈਆਂ ਦੀ ਆਪਾਂ ਜੇ ਗੱਲ ਕਰੀਏ, ਦਵਾਈਆਂ ਦੇ ਨਾਲ ਕਈ ਵਾਰ ਪਸ਼ੂ ਠੀਕ ਹੁੰਦਾ, ਕਿਸੇ ਵੇਲੇ ਨਹੀਂ ਵੀ ਹੁੰਦਾ। ਦਵਾਈ ਐਕਸਪਾਇਰ ਹੋਣ ਦਾ ਡਰ ਹੁੰਦਾ, ਪਰ ਜਿਹੜੇ ਇਹ ਮਸਾਲੇ ਆ, ਇਹ ਸਦੀਆਂ ਪੁਰਾਣੇ ਸਮੇਂ ਤੋਂ ਚੱਲੇ ਆ ਰਹੇ ਆ, ਇਹ ਐਕਸਪਾਇਰ ਨਹੀਂ ਹੋ ਸਕਦੇ ਕਦੀ। ਤਜਰਬਾ ਤੁਹਾਡਾ ਨਾ ਐਕਸਪਾਇਰ ਹੋਵੇ। ਸੋ ਵੀਰ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ। ਇਹਨਾਂ ਦਾ ਕੰਟੈਕਟ ਨੰਬਰ ਮੈਂ ਫੇਰ ਸਕਰੀਨ ਤੇ ਦੇ ਦੂੰਗਾ, ਇਹਨਾਂ ਨਾਲ ਜ਼ਰੂਰ ਰਾਬਤਾ ਕਰੋ ਜਿਹੜੇ ਪਸ਼ੂ ਰੱਖਣ ਦੇ ਸ਼ੌਕੀਨ ਨੇ। ਸੋ ਸਤਿ ਸ੍ਰੀ ਅਕਾਲ ਜੀ, ਧੰਨਵਾਦ।